10 ਪੜ੍ਹੇ ਹੋਏ ਹੋ ਤਾਂ ਯੂਪੀ ਪੁਲਿਸ ਦੇ ਵਿੱਚ ਭਰਤੀ ਹੋ ਸਕਦੇ ਹੋ। 41,400 ਤੋਂ ਵੀ ਵੱਧ ਗਿਣਤੀ ਹੈ ਪੋਸਟਾਂ ਦੀ ਜਿਹੜੀ ਸਰਕਾਰ ਵੱਲੋਂ ਓਪਨ ਕੀਤੀ ਗਈ ਹੈ। ਪੂਰੀ ਜਾਣਕਾਰੀ ਕੀ ਹੈ, ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਦੇਖਿਓ ਤਾਂ ਜੋ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕੋ। ਸਭ ਤੋਂ ਪਹਿਲਾਂ ਗੱਲ ਕਰ ਲਈਏ ਪੋਸਟਾਂ ਦੀ, ਤਾਂ ਇਹ ਪੋਸਟਾਂ ਰਹਿਣਗੀਆਂ ਹੋਮਗਾਰਡ ਦੀਆਂ। ਯੂਪੀ ਪੁਲਿਸ ਵੱਲੋਂ ਇਹਨਾਂ ਦੀ ਭਰਤੀ ਹੈ ਜਿਹੜੀ ਕਰਵਾਈ ਜਾ ਰਹੀ ਹੈ। ਪੜ੍ਹਾਈ ਦੀ ਗੱਲ ਕਰ ਲਈਏ ਤਾਂ ਸਿਰਫ 10 ਪੜ੍ਹੇ ਕੈਂਡੀਡੇਟ ਨੇ ਜਿਹੜੇ ਇਹਨਾਂ ਵੱਲੋਂ ਮੰਗ ਕੀਤੀ ਗਈ ਹੈ। ਤੁਸੀਂ ਇੰਡੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਰਹਿੰਦੇ ਹੋ ਤਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਸ਼ਰਤ ਇਹ ਹੈ ਕਿ ਤੁਹਾਡੀ ਉਮਰ ਹੈ ਜਿਹੜੀ 18 ਤੋਂ ਲੈ ਕੇ 30 ਸਾਲ ਦੇ ਵਿੱਚ ਵਿੱਚ ਆਉਣੀ ਚਾਹੀਦੀ ਹੈ। ਐਸਸੀਬੀਸੀ ਕਾਸਟ ਨਾਲ ਸੰਬੰਧ ਰੱਖਦੇ ਹੋ ਤਾਂ ਉਮਰ ਦੀ ਛੂਟ ਹੈ ਜੋ ਤੁਹਾਨੂੰ ਤੁਹਾਡੀ ਕਾਸਟ ਦੇ ਹਿਸਾਬ ਨਾਲ ਮਿਲ ਜੇਗੀ। ਅਪਲਾਈ ਡੇਟ ਦੀ ਗੱਲ ਕਰ ਲਈਏ ਤਾਂ 18 ਨਵੰਬਰ 2025 ਤੋਂ ਫਾਰਮ ਭਰਨੇ ਸ਼ੁਰੂ ਹੋਏ ਸੀ। 17 ਦਸੰਬਰ 2025 ਲਾਸਟ ਤਰੀਕ ਆ ਇਹਨਾਂ ਦੇ ਫਾਰਮ ਭਰਨ ਦੀ। ਆਨਲਾਈਨ ਮੋਡ ਦੇ ਵਿੱਚ ਫਾਰਮ ਨੇ ਜਿਹੜੇ ਅਪਲਾਈ ਹੋਣਗੇ। ਫੀਸ ਵੀ ਹੈ ਜਿਹੜੀ ਤੁਹਾਡੀ ਆਨਲਾਈਨ ਮੋਡ ਦੇ ਵਿੱਚ ਭਰੀ ਜਾਏਗੀ। ਹਾਂ, ਹੁਣ ਗੱਲ ਕਰ ਲਈਏ ਫੀਸ ਦੀ ਤਾਂ ਜਨਰਲ ਤੇ OBC candidates ਨੇ ਜਿਹੜੇ, ਉਹਨਾਂ ਲਈ ਫੀਸ ਰੱਖੀ ਗਈ ਆ 100 ਰੁਪਿਆ। SC, ST, women's, PWD ਤੇ ਐਕਸ ਸਰਵਿਸਮੈਨ ਨੇ ਜਿਹੜੇ, ਉਹਨਾਂ ਲਈ ਰੱਖੀ ਗਈ ਆ 50 ਰੁਪਏ ਫੀਸ। ਇਹ ਫੀਸ ਹੈ ਜਿਹੜੀ ਤੁਸੀਂ ਆਨਲਾਈਨ ਮਾਧਿਅਮ ਦੇ ਨਾਲ ਇਹਨਾਂ ਨੂੰ ਭਰੋਗੇ ਤੇ ਬਾਕੀ ਜਿਹੜਾ ਫਾਰਮ ਹੈ ਉਹ ਵੀ ਤੁਹਾਡਾ ਆਨਲਾਈਨ ਮੋਡ ਦੇ ਵਿੱਚ ਭਰਿਆ ਜਾਣਾ ਹੈ। ਬਾਕੀ ਪੂਰੇ ਨੋਟੀਫਿਕੇਸ਼ਨ ਦੀ PDF ਚਾਹੁੰਦੇ ਹੋ ਤਾਂ ਤੁਸੀਂ ਮੇਰੇ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਸਕਦੇ ਹੋ, ਉਹਦਾ ਲਿੰਕ ਹੈ ਜੋ ਮੈਂਨੇ ਇੱਥੇ ਬਾਇਓ ਦੇ ਵਿੱਚ ਦਿੱਤਾ ਹੋਇਆ ਹੈ। ਤੇ ਬਾਕੀ ਫਾਰਮ ਦਾ ਲਿੰਕ ਹੈ, ਅਗਰ ਤੁਹਾਨੂੰ ਚਾਹੀਦਾ ਤਾਂ ਕਮੈਂਟ ਕਰਿਓ ਯੂਪੀ ਪੁਲਿਸ, ਤਾਂ ਮੇਰੇ ਵੱਲੋਂ ਤੁਹਾਨੂੰ ਸਿੱਧਾ DM ਕਰ ਦਿੱਤਾ ਜਾਏਗਾ। ਉਸ ਲਿੰਕ ਤੋਂ ਤੁਸੀਂ ਆਪਣਾ ਫਾਰਮ ਹੈ ਜੋ ਆਪਣੇ ਫੋਨ ਤੋਂ ਘਰ ਬੈਠੇ ਭਰ ਸਕਦੇ ਹੋ। ਤੁਹਾਡੀ ਨਜ਼ਰ ਦੇ ਵਿੱਚ ਜਿਸ ਕਿਸੇ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਉਸ ਨਾਲ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਇਨਫੋਰਮੇਸ਼ਨ ਪਸੰਦ ਆਈ ਹੈ ਤਾਂ ਜਰੂਰ ਵੀਡੀਓ ਨੂੰ ਲਾਈਕ ਕਰ ਦਿਓ ਜੀ। ਇਦਾਂ ਦੀਆਂ ਜਾਣਕਾਰੀਆਂ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਕਰਕੇ ਰੱਖ ਲਓ ਜੀ। ਧੰਨਵਾਦ।